ਜੈ ਮਸੀਹ ਦੀ ਸਭ ਨੂੰ। ਅੱਜ ਅਸੀਂ ਸਿੱਖਾਂਗੇ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਕਿ ਪਰਮੇਸ਼ਰ ਦਾ ਕਲਾਮ ਸਾਨੂੰ ਪ੍ਰਭੂ ਭੋਜ ਦੇ ਬਾਰੇ ਕੀ ਦੱਸਦਾ ਹੈ। ਤੇ ਮੈਂ ਆਪ ਸਭ ਦੇ ਲਈ ਆਇਤ ਪੜ੍ਹਾਂਗੀ ਬਾਈਬਲ ਦੇ ਵਿੱਚੋਂ, ਪਹਿਲਾ ਕੁਰਿੰਥੀਆਂ ਉਹਦਾ 11 ਅਧਿਆਇ, ਉਹਦੀ 23 ਆਇਤ ਤੋਂ ਮੈਂ ਪੜ੍ਹਾਂਗੀ। ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ ਜਿਹੜੀ ਤੁਹਾਨੂੰ ਸੌਂਪ ਦਿੱਤੀ, ਭਈ ਪ੍ਰਭੂ ਯੀਸ਼ੂ ਨੇ ਜਿਸ ਰਾਤ ਉਹ ਫੜਾਇਆ ਗਿਆ ਸੀ, ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ ਕਿ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ, ਇਹ ਮੇਰੀ ਯਾਦਗਾਰੀ ਦੇ ਲਈ ਕਰਿਆ ਕਰੋ। ਇਸ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ ਅਤੇ ਕਿਹਾ ਜੋ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ, ਜਦ ਕਦੇ ਤੁਸੀਂ ਇਹਨੂੰ ਪੀਓ ਤਾਂ ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ। ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਅਤੇ ਪਿਆਲਾ ਪੀਓ ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ ਜਦ ਤੀਕ ਉਹ ਨਾ ਆਵੇ। ਇਸ ਕਰਕੇ ਜੋ ਕੋਈ ਅਰੋਗਤਾ ਨਾਲ ਇਸ ਰੋਟੀ ਚੋਂ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਜੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਏਗਾ। ਪਰ ਮਨੁੱਖ ਆਪਣੇ ਆਪ ਨੂੰ ਪਰਖੇ ਅਤੇ ਇਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਦੇਖਿਆ ਕਿ ਪੌਲਸ ਨੇ ਜਿਹੜੀ ਗੱਲ ਪ੍ਰਭੂ ਯੀਸ਼ੂ ਮਸੀਹ ਤੋਂ ਸਿੱਖੀ, ਪਰਮੇਸ਼ਰ ਦੇ ਆਤਮਾ ਨੇ ਜਿਹੜੀ ਉਹਨਾਂ ਨੂੰ ਸਿਖਾਈ, ਤਾਂ ਉਹ ਗੱਲ ਉਹ ਸਾਨੂੰ ਇੱਥੇ ਦੱਸ ਰਹੇ ਨੇ ਕਿ ਉਸ ਰਾਤ ਜਦੋਂ ਪਰਮੇਸ਼ਵਰ ਨੇ ਸੂਲੀ ਤੇ ਜਾਣਾ ਸੀ, ਉਸ ਰਾਤ ਜਦੋਂ ਉਹ ਆਪਣੇ ਚੇਲਿਆਂ ਦੇ ਨਾਲ ਉਸ ਤੋਂ ਪਹਿਲਾਂ ਉੱਥੇ ਬੈਠ ਕੇ ਰੋਟੀ ਖਾ ਰਹੇ ਸੀਗੇ ਇੱਕ ਜਗ੍ਹਾ ਤੇ, ਤਾਂ ਉੱਥੇ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਇਹ ਸਿਖਾਇਆ ਕਿ ਪ੍ਰਭੂ ਭੋਜ ਦਾ ਮਤਲਬ ਕੀ ਹੈ। ਇਹ ਪ੍ਰਭੂ ਭੋਜ ਦਾ ਮਤਲਬ ਇਹ ਕਿ ਇਸ ਜੋ ਸਾਡੇ ਕੋਲ ਹੁਣ ਮੌਜੂਦਾ ਜੂਸ ਹੈ, ਇਸ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਕਰਕੇ ਗ੍ਰਹਿਣ ਕਰਨਾ ਹੈ, ਤੇ ਇਹ ਜੋ ਸਾਡੇ ਕੋਲ ਰੋਟੀ ਹੈ, ਇਸ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਦਾ ਸਰੀਰ ਕਰਕੇ ਗ੍ਰਹਿਣ ਕਰਨਾ ਹੈ। ਤੇ ਇਹਦੇ ਲਈ ਸਭ ਤੋਂ ਪਹਿਲਾਂ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਜੋ ਵੀ ਹੁਣ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਚਾਹੇ ਜਾਣੇ 'ਚ ਚਾਹੇ ਅਣਜਾਣੇ 'ਚ ਪਾਪ ਕੀਤੇ ਨੇ, ਉਹਨਾਂ ਤੋਂ ਅਸੀਂ ਪਰਮੇਸ਼ਵਰ ਤੋਂ ਮਾਫੀ ਮੰਗੀਏ ਤੇ ਜਾਂਚੀਏ ਆਪਣੇ ਆਪ ਨੂੰ, ਤੌਬਾ ਕਰੀਏ ਔਰ ਫਿਰ ਇਸ ਪ੍ਰਭੂ ਭੋਜ ਨੂੰ ਗ੍ਰਹਿਣ ਕਰੀਏ। ਕਿਉਂਕਿ ਇਹ ਵਚਨ ਦੇ ਵਿੱਚ ਲਿਖਿਆ ਹੋਇਆ ਕਿ ਕਹਿੰਦਾ ਕਿ ਤੁਸੀਂ ਆਪਣੇ ਆਪ ਨੂੰ ਪਰਖੋ ਤੇ ਫਿਰ ਇਸ ਨੂੰ ਲਿਆ ਕਰੋ। ਤੇ ਅਸੀਂ ਸਮਾਂ ਲਵਾਂਗੇ ਔਰ ਮਾਫੀ ਮੰਗਾਂਗੇ ਜੋ ਗਲਤੀਆਂ ਸਾਡੇ ਤੋਂ ਜਾਣੇ ਜਾਂ ਅਣਜਾਣੇ ਚ ਹੋਈਆਂ, ਜਾਂ ਕਿਸੇ ਨੂੰ ਬੁਰਾ ਬੋਲਿਆ ਜਾਂ ਕਿਸੇ ਦਾ ਦਿਲ ਦੁਖਾਇਆ ਜਾਂ ਅਸੀਂ ਕਿਸੇ ਤੋਂ ਦੁਖੀ ਹੋਏ ਹਾਂ, ਤਾਂ ਅੱਜ ਅਸੀਂ ਸਭ ਤੋਂ ਪਹਿਲਾਂ ਇੱਕ ਦੂਜੇ ਦੇ ਲਈ ਮਾਫੀ ਦੀ ਪ੍ਰਾਰਥਨਾ ਕਰਾਂਗੇ, ਮਾਫ ਕਰਾਂਗੇ ਆਪਣੇ ਆਪ ਨੂੰ ਔਰ ਉਹਨਾਂ ਨੂੰ ਜਿਨ੍ਹਾਂ ਨੂੰ ਅਸੀਂ ਦੁਖੀ ਕੀਤਾ ਹੈ। ਤੇ ਉਹਦੇ ਲਈ ਅਸੀਂ ਥੋੜਾ ਸਮਾਂ ਲਵਾਂਗੇ ਔਰ ਤੁਸੀਂ ਆਪਣੇ ਆਪ ਵਿੱਚ ਪ੍ਰਾਰਥਨਾ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਸਿਸਟਰ ਕੁਲਦੀਪ ਇਸ ਰੋਟੀ ਦੇ ਲਈ ਜੋ ਪ੍ਰਭੂ ਯੀਸ਼ੂ ਮਸੀਹ ਦਾ ਸਰੀਰ ਹੈ, ਜਿਸ ਨੂੰ ਅਸੀਂ ਉਹਦੀ ਯਾਦ ਦੇ ਵਿੱਚ ਹੁਣ ਕਰਨ ਜਾ ਰਹੇ ਹਾਂ, ਇਸ ਨੂੰ ਲੈਣ ਜਾ ਰਹੇ ਹਾਂ, ਉਹਦੇ ਲਈ ਪ੍ਰਾਰਥਨਾ ਕਰਨਗੇ। ਤੇ ਉਸ ਤੋਂ ਬਾਅਦ ਮੈਂ ਇਸ ਜੂਸ ਦੇ ਲਈ ਪ੍ਰਾਰਥਨਾ ਕਰਾਂਗੀ ਜਿਸ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਕਰਕੇ ਅੱਜ ਗ੍ਰਹਿਣ ਕਰਾਂਗੇ। ਤੇ ਤੁਸੀਂ ਥੋੜਾ ਸਮਾਂ ਰੁਕੋ ਔਰ ਉਸ ਚੀਜ਼ ਦੇ ਲਈ ਰਿਪੈਂਟ ਕਰ ਸਕਦੇ ਹੋ, ਤੌਬਾ ਕਰ ਸਕਦੇ ਹੋ।
ਤੇ ਹੁਣ ਸਿਸਟਰ ਕੁਲਦੀਪ ਇਸ ਰੋਟੀ ਦੇ ਲਈ ਪ੍ਰਾਰਥਨਾ ਕਰਨਗੇ।
ਹਾਲੇਲੂਇਆ, ਪ੍ਰੇਜ਼ the Lord. ਧੰਨਵਾਦ ਪਿਆਰੇ ਖੁਦਾ, ਅੱਜ ਦੇ ਦਿਨ ਲਈ ਤੁਹਾਡਾ ਧੰਨਵਾਦ, ਅੱਜ ਦੇ ਸਾਹਾਂ ਲਈ ਤੁਹਾਡਾ ਧੰਨਵਾਦ, ਜੋ ਅੱਜ ਦਾ ਦਿਨ ਦਿੱਤਾ। ਸੱਚਮੁੱਚ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਸਮੇਂ ਲਈ ਮੇਰੇ ਪਿਆਰੇ ਖੁਦਾ, ਜੋ ਸਮਾਂ ਸਾਡੀਆਂ ਜ਼ਿੰਦਗੀਆਂ 'ਚ ਦਿੱਤਾ ਤਾਂ ਕਿ ਅਸੀਂ ਮਿਲ ਕੇ ਤੇਰੇ ਕੰਮਾਂ ਨੂੰ ਕਰ ਸਕੀਏ ਮੇਰੇ ਪਿਆਰੇ ਖੁਦਾ। ਸੱਚਮੁੱਚ ਮੇਰੇ ਪਿਆਰੇ ਖੁਦਾ, ਇਹ ਜੋ ਰੋਟੀ ਆ ਮੇਰੇ ਪਿਆਰੇ ਖੁਦਾ, ਇਹ ਰੋਟੀ ਨਹੀਂ ਬਲਕਿ ਤੇਰਾ ਬਦਨ ਆ ਮੇਰੇ ਪਿਆਰੇ ਖੁਦਾ। ਤੇਰੇ ਵਚਨ 'ਚ ਜਿਸ ਤਰ੍ਹਾਂ ਲਿਖਿਆ ਹੈ ਕਿ ਇਹ ਮੇਰਾ ਬਦਨ ਆ ਔਰ ਤੁਸੀਂ ਇਹਨੂੰ ਖਾਂਦੇ ਰਹੋ, ਮੇਰੀ ਯਾਦਗਿਰੀ 'ਚ ਇਹ ਕਰਦੇ ਰਹੋ ਮੇਰੇ ਪਿਆਰੇ ਖੁਦਾ। ਜੋ ਹੁਣ ਅਸੀਂ ਇਸ ਬਦਨ ਨੂੰ ਲਈਏ ਮੇਰੇ ਪਿਆਰੇ ਖੁਦਾ, ਜਦ ਵੀ ਜੋ ਵੀ ਭੈਣ ਭਰਾ ਇਸ ਨੂੰ ਆਪਣੇ ਅੰਦਰ ਲੈਣ ਮੇਰੇ ਪਿਆਰੇ ਖੁਦਾ, ਇੱਕ ਨਵੀਂ ਤਾਕਤ, ਇੱਕ ਬਲ ਨੂੰ ਪਾਉਣ ਮੇਰੇ ਪਿਆਰੇ ਖੁਦਾ। ਮੇਰੇ ਪਿਆਰੇ ਖੁਦਾ, ਇਸ ਰੋਟੀ ਨੂੰ ਲੈਣ ਤੋਂ ਪਹਿਲਾਂ, ਇਸ ਬਦਨ ਨੂੰ ਲੈਣ ਤੋਂ ਪਹਿਲਾਂ ਅਸੀਂ ਜੋ ਵੀ ਗਲਤੀ ਗੁਨਾਹ ਕੀਤੇ ਸਭ ਨੇ, ਉਹਨਾਂ ਲਈ ਅਸੀਂ ਤੇਰੇ ਤੋਂ ਮਾਫੀ ਮੰਗਦੇ ਹਾਂ ਮੇਰੇ ਪਿਆਰੇ ਖੁਦਾ। ਹੁਣ ਜੋ ਅਸੀਂ ਇਸ ਨੂੰ ਲੈਣ ਜਾ ਰਹੇ ਹਾਂ ਮੇਰੇ ਪਿਆਰੇ ਖੁਦਾ, ਸਾਨੂੰ ਉਹਨਾਂ ਸਭ ਪਾਪਾਂ ਤੋਂ ਦੂਰ ਕਰਨਾ ਔਰ ਜਦ ਤੇਰਾ ਬਦਨ ਲਈਏ ਮੇਰੇ ਪਿਆਰੇ ਖੁਦਾ, ਤੇਰੇ ਵਿੱਚ ਹੋਰ ਵੱਧਦੇ ਜਾਈਏ ਮੇਰੇ ਪਿਆਰੇ ਖੁਦਾ। ਤੇਰਾ ਬਦਨ ਸਾਡੇ ਵਿੱਚ ਵਧੇ ਮੇਰੇ ਪਿਆਰੇ ਖੁਦਾ, ਤੁਸੀਂ ਸਾਡੇ ਵਿੱਚ ਵੱਧਦੇ ਜਾਓ ਮੇਰੇ ਪਿਆਰੇ ਖੁਦਾ, ਅਸੀਂ ਘਟਦੇ ਜਾਈਏ ਮੇਰੇ ਪਿਆਰੇ ਖੁਦਾ। ਸਾਡੇ ਸਾਰੇ ਪਾਪਾਂ ਨੂੰ ਮਾਫ ਕਰੋ ਔਰ ਇਸ ਰੋਟੀ ਨੂੰ ਲੈਣ ਦੇ ਯੋਗ ਬਣਾਓ ਸਾਨੂੰ ਮੇਰੇ ਪਿਆਰੇ ਖੁਦਾ, ਤਾਂ ਕਿ ਅਸੀਂ ਤੇਰੇ ਬਦਨ ਨੂੰ ਲੈ ਸਕੀਏ ਔਰ ਖਾ ਸਕੀਏ ਮੇਰੇ ਪਿਆਰੇ ਖੁਦਾ। ਦਇਆ ਕਰੋ, ਰਹਿਮ ਕਰੋ, ਆਪਣੇ ਬੱਚਿਆਂ ਦੀ ਛੋਟੀ ਦੁਆ ਪ੍ਰਾਰਥਨਾ ਨੂੰ ਸੁਣੋ ਔਰ ਸਵਰਗ 'ਚ ਕਬੂਲ ਕਰੋ। ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ।
ਆਮੀਨ, ਆਮੀਨ। ਅਸੀਂ ਇੱਕ ਮਨ ਹੋਵਾਂਗੇ ਔਰ ਪ੍ਰਾਰਥਨਾ ਕਰਾਂਗੇ ਪਰਮੇਸ਼ਵਰ ਦੇ ਇਸ ਪਵਿੱਤਰ ਲਹੂ ਦੇ ਲਈ ਜੋ ਸਾਡੇ ਪਾਪਾਂ ਦੀ ਸ਼ਿਫਾ ਦੇ ਲਈ ਵਹਾਇਆ ਗਿਆ। ਤਾਂ ਆਓ ਆਪਾਂ ਸਭ ਮਿਲ ਕੇ ਇੱਕ ਮਨ ਹੋ ਕੇ ਪ੍ਰਾਰਥਨਾ ਕਰਾਂਗੇ। ਅਸੀਂ ਸ਼ੁਕਰ ਕਰਾਂਗੇ ਸਰਵ ਸ਼ਕਤੀਮਾਨ ਜ਼ਿੰਦਾ ਪਰਮੇਸ਼ਵਰ ਦਾ। ਹਾਲੇਲੂਇਆ। ਅਬਰਾਹਮ, ਇਸਾਕ ਔਰ ਯਾਕੂਬ ਦੇ ਜ਼ਿੰਦਾ ਖੁਦਾਵੰਦ, ਸਾਰੀਆਂ ਕੌਮਾਂ ਤੇ ਉੱਮਤਾਂ ਦੇ ਮਹਾਨ ਪਰਮੇਸ਼ਵਰ, ਅਸੀਂ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ ਜੋ ਤੁਸੀਂ ਆਪਣੇ ਇਕਲੌਤੇ ਨੂੰ ਸਾਡੇ ਲਈ ਭੇਜਿਆ ਪਿਤਾ ਪਰਮੇਸ਼ਵਰ। ਐ ਖੁਦਾਵੰਦ, ਉਸ ਇਕਲੌਤੇ ਦੇ ਪਿਤਾ ਪਰਮੇਸ਼ਵਰ ਸਰੀਰ ਨੂੰ ਔਰ ਲਹੂ ਨੂੰ ਅੱਜ ਅਸੀਂ ਉਸ ਵਚਨ ਦੇ ਮੁਤਾਬਕ ਜੋ ਕਹਿੰਦਾ ਕਿ ਮੇਰੀ ਯਾਦਗਾਰੀ ਦੇ ਵਿੱਚ ਇਹ ਕਰਿਆ ਕਰੋ ਜਦ ਤੱਕ ਮੈਂ ਆ ਨਹੀਂ ਜਾਂਦਾ ਪਿਤਾ, ਅੱਜ ਅਸੀਂ ਇਸ ਨੂੰ ਲੈਣ ਜਾ ਰਹੇ ਹਾਂ ਖੁਦਾਵੰਦ ਖੁਦਾ, ਅਸੀਂ ਧੰਨਵਾਦ ਕਰਦੇ ਹਾਂ। ਸੱਚਮੁੱਚ ਖੁਦਾਵੰਦ ਤੁਸੀਂ ਸਾਡੇ ਲਈ ਪਿਤਾ ਪਰਮੇਸ਼ਵਰ ਮਾਰੇ ਗਏ, ਕੁੱਟੇ ਗਏ ਖੁਦਾਵੰਦ ਖੁਦਾ, ਤੁਹਾਨੂੰ ਕੁਚਲਿਆ ਗਿਆ ਖੁਦਾਵੰਦ ਖੁਦਾ, ਤਾਂ ਜੋ ਅਸੀਂ ਪਾਪਾਂ ਤੋਂ ਸ਼ਿਫਾ ਪਾਈਏ ਖੁਦਾਵੰਦ ਖੁਦਾ ਪਿਤਾ। ਸਾਡੇ ਪਾਪਾਂ ਦੇ ਕਾਰਨ ਹੀ ਤੁਹਾਡੇ ਸਰੀਰ ਦੇ ਉੱਤੇ ਤਾੜਨਾ ਹੋਈ ਖੁਦਾਵੰਦ ਖੁਦਾ ਪਿਤਾ। ਅਸੀਂ ਧੰਨਵਾਦ ਕਰਦੇ ਖੁਦਾਵੰਦ ਖੁਦਾ ਉਸ ਪਵਿੱਤਰ ਲਹੂ ਦੇ ਲਈ ਜੋ ਸਾਡੇ ਪਾਪਾਂ ਦੇ ਲਈ ਸ਼ਿਫਾ ਦੇ ਲਈ ਵਹਾਇਆ ਗਿਆ ਪਿਤਾ। ਐ ਖੁਦਾਵੰਦ ਖੁਦਾ, ਇਸ ਨੂੰ ਅੱਜ ਅਸੀਂ ਤੁਹਾਡੀ ਯਾਦਗਾਰੀ ਦੇ ਵਿੱਚ ਲੈਣ ਜਾ ਰਹੇ ਪਿਤਾ। ਸਾਨੂੰ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਅਤੇ ਪਵਿੱਤਰ ਕਰੋ ਖੁਦਾਵੰਦ ਖੁਦਾ। ਅਸੀਂ ਪਵਿੱਤਰਤਾ ਦੇ ਵਿੱਚ ਚੱਲਦੇ ਤੇ ਵਧਦੇ ਜਾਈਏ ਪਿਤਾ। ਧੰਨਵਾਦ ਹੈ ਸਹਿਤ ਅੱਜ ਅਸੀਂ ਇਸ ਨੂੰ ਗ੍ਰਹਿਣ ਕਰਨ ਜਾਂਦੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ, ਆਮੀਨ, ਆਮੀਨ।